ਨਹਿਰੂ ਆਉਣ ਕਾਰਨ ਸਾਡੇ ਪਿੰਡ ਦਾ ਸੁਧਾਰ ਬਹੁਤ ਹੋਇਆ।
ਟੈਂਕੀ ਦੇ ਨਾਲ ਨਾਲ ਜੋ ਸੜਕ ਜਾਂਦੀ ਹੈ, ਇਹਦੇ ਆਲੇ ਦੁਆਲੇ ਬੂਟੇ ਲਾਵਾਂਗੇ ਤੇ ਹੋਰ ਸਾਫ਼ ਸੁਥਰਾ ਬਣਾਵਾਂਗੇ ਜੀ ਇਹਨੂੰ ਵੱਧ ਤੋਂ ਵੱਧ।
ਪਾਣੀ ਜੋ ਵੇਸਟ ਨਾ ਹੋਵੇ, ਘਰਾਂ ਦੇ ਵਿੱਚ ਮੀਟਰ ਲਗਾਏ ਹੋਏ ਆ, 2 ਰੁਪਏ ਦੇ ਵਿੱਚ 1000 ਲੀਟਰ ਪਾਣੀ ਮਿਲਦਾ ਹੈ ਤਾਂ ਕਿ ਲੋਕ ਪਾਣੀ ਵੇਸਟ ਨਾ ਕਰ ਸਕਣ। ਸਾਡੇ ਰੀਡਿੰਗ ਲੈਂਦੇ ਆ ਜੀ 25 ਤਰੀਕ ਨੂੰ ਅਸੀਂ, ਤੇ 1 ਤਰੀਕ ਤੋਂ 10 ਤਰੀਕ ਤੱਕ ਇਹ ਬਿੱਲ ਭਰੇ ਜਾਂਦੇ ਆ। ਬਿੱਲ ਨਹੀਂ ਭਰਦਾ, 11 ਨੂੰ ਉਸਨੂੰ 10% ਚਾਰਜ ਲੱਗ ਜਾਂਦਾ।
ਅਦਾਰਾ Soch Di Shakti ਮੈਗਜ਼ੀਨ ਅਤੇ YouTube channel ਤੇ ਸਾਡਾ ਇੱਕ ਉਪਰਾਲਾ ਹੁੰਦਾ ਜੀ ਕਿ ਅਸੀਂ ਇੱਕ ਦਰਸ਼ਕਾਂ ਨੂੰ ਕੋਈ ਨਵੀਂ ਚੀਜ਼ ਦਿਖਾਈਏ। ਔਰ ਨਵੀਂ ਚੀਜ਼ ਕੀ ਹੁੰਦੀ ਹੈ? ਸਾਡਾ ਉਪਰਾਲਾ ਹੁੰਦਾ ਕਿ ਸਮਾਜ ਦੇ ਵਿੱਚ ਕੋਈ ਅੱਛਾ ਕੰਮ ਕਰ ਰਿਹਾ, ਚਾਹੇ ਕੋਈ ਐਗਰੀਕਲਚਰ ਤੇ ਹੋਵੇ, ਐਜੂਕੇਸ਼ਨ ਤੇ ਹੋਵੇ, ਸਮਾਜ ਸੇਵਾ ਹੋਵੇ, ਜਾਂ ਕੋਈ ਐਸਾ ਹੋਵੇ ਕਿ ਕੋਈ ਅਲੱਗ ਤਰ੍ਹਾਂ ਦਾ ਉਪਰਾਲਾ ਹੋਵੇ। ਉਪਰਾਲਾ ਕੀ ਹੁੰਦਾ ਸਾਡਾ ਕਿ ਨਵਾਂ ਕੋਈ ਨਿਵੇਕਲਾ ਜਿਹਾ ਕੰਮ ਹੋਵੇ। ਅੱਜ ਅਸੀਂ ਆਏ ਹਾਂ ਜੀ ਪਿੰਡ Singhpura. ਇਹ Singhpura ਕੁਰਾਲੀ ਦੇ ਨੇੜੇ ਹੈ ਜੀ ਤੇ ਮੋਹਾਲੀ ਤੋਂ 10-15 ਕਿਲੋਮੀਟਰ ਵਿਚਕਾਰ ਜੇ ਪੈਂਦਾ ਇਹ। ਇਹ ਇੱਕ ਪਿੰਡ ਦਾ ਇਤਿਹਾਸ ਦੱਸਦੇ ਹਾਂ ਤੁਹਾਨੂੰ। ਇਤਿਹਾਸ ਕੀ ਹੈ? ਸਾਡੇ ਨਾਲ ਨੇ ਸਰਦਾਰ ਸਾਡਾ ਗੁਰਨਾਮ ਸਿੰਘ ਜੀ ਨੇ, ਇਹ ਤੁਹਾਨੂੰ ਇਤਿਹਾਸ ਵੀ ਦੱਸਣਗੇ ਪਿੰਡ ਦਾ।
ਗੁਰਨਾਮ ਸਿੰਘ।
ਲੇਕਿਨ ਤੁਹਾਨੂੰ ਸ਼ਾਰਟ ਦੱਸ ਦਿੰਦਾ ਇੱਥੇ ਦਾ ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਕਿ ਇੱਥੇ ਸਾਡੇ ਭਾਰਤ ਦੇ ਪਹਿਲੇ ਜਿਹੜੇ ਸੀਗੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ, ਉਹ ਪਿੰਡ ਵਿੱਚ ਆਏ ਸੀਗੇ। ਔਰ ਇੱਥੇ ਇੱਕ ਚੀਜ਼ ਹੋਰ ਦੱਸਾਂਗਾ ਕਿ Punjab 'ਚ ਬੜੇ ਪਿੰਡ ਨੇ, ਲੇਕਿਨ ਪਿੰਡ ਬਹੁਤ ਨੇ, ਲੇਕਿਨ ਪਿੰਡਾਂ 'ਚ ਪਾਣੀ ਵੀ ਹੈ, ਸਭ ਕੁਝ ਹੈ, ਲੇਕਿਨ ਇੱਕ ਪਿੰਡ ਨਿਵੇਕਲਾ ਪਿੰਡ ਇੱਕ ਐਸਾ ਇਹ ਕਿ ਜਿਹਦੇ ਵਿੱਚ 24 ਘੰਟੇ ਪਾਣੀ ਰਹਿੰਦਾ ਹੈ। ਹੁਣ ਤੁਸੀਂ ਪੁੱਛਦੇ 24 ਘੰਟੇ ਪਾਣੀ ਕਿੱਦਾਂ ਰਹਿੰਦਾ ਹੈ? 24 ਘੰਟੇ ਪਾਣੀ ਹਰ ਪਿੰਡ 'ਚ ਵੀ ਹੈ, ਕਿਸੇ ਨੇ ਲੇਕਿਨ ਸਮਰਸੀਬਲ ਲਾਏ ਨੇ, ਕੁਛ ਲਾਏ ਨੇ, ਲੇਕਿਨ ਇੱਥੇ ਹਰ ਪਰਿਵਾਰ 'ਚ ਇੱਕ ਸਾਰਿਆਂ ਨੂੰ ਜਿਹੜਾ ਪਾਣੀ 24 ਘੰਟੇ ਮਿਲਦਾ ਹੈ। ਉਹ 24 ਘੰਟੇ ਪਾਣੀ ਕਿੱਦਾਂ ਮਿਲਦਾ ਹੈ, ਉਹਦੇ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਅੱਜ ਸਾਡਾ ਦੱਸਣਗੇ ਕਿ ਕਿਸ ਤਰ੍ਹਾਂ ਜੀ 24 ਘੰਟੇ ਪਾਣੀ ਕਿੱਦਾਂ ਜੀ। ਸਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਮੈਂ ਗੁਰਨਾਮ ਸਿੰਘ, ਪਿੰਡ Singhpura, ਜ਼ਿਲ੍ਹਾ ਮੋਹਾਲੀ ਦਾ ਵਾਸੀ ਹਾਂ। ਸਾਡੇ ਪਿੰਡ ਦੀ ਖਾਸੀਅਤ ਇਹ ਹੈ ਵੀ ਪਹਿਲਾਂ 1957 ਦੇ ਵਿੱਚ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਜੀ ਇਸ ਪਿੰਡ ਵਿੱਚ ਆਏ। ਉਹ ਜੈਲਦਾਰ ਸਰਵਣ ਸਿੰਘ ਦੀ ਬਦੌਲਤ ਇਸ ਪਿੰਡ ਵਿੱਚ ਆਏ ਹੈ। ਉਹਨਾਂ ਨੇ ਆ ਕੇ ਇਸ ਪਿੰਡ ਵਿੱਚ 3 ਘੰਟੇ ਗੁਜ਼ਾਰੇ। ਜੈਲਦਾਰ ਸਰਵਣ ਸਿੰਘ ਜੀ ਜੋ ਸੂਝਵਾਨ ਵਿਅਕਤੀ ਤੇ ਉਹ ਸਰਪੰਚ ਵੀ ਰਹੇ ਹੈ 25-30 ਸਾਲ ਤੇ ਉਹ ਰਜਿਸਟਰਾਰ ਵੀ ਰਹੇ ਹਨ, ਤੇ ਉਹਨਾਂ ਦੇ ਹੁੰਦੀ ਸਾਡੇ ਪਿੰਡ ਦੇ ਵਿੱਚ ਫੌਜ ਦੀ ਭਰਤੀ ਵੀ ਹੁੰਦੀ ਸੀਗੀ। ਉਸ ਸਮੇਂ ਦੇ ਵਿੱਚ ਘੱਟੋ ਘੱਟ 35-40 ਵਿਅਕਤੀ ਸਾਡੇ ਪਿੰਡ ਦੇ ਫੌਜ ਦੇ ਸੀਗੇ, ਜੋ ਹੌਲਦਾਰ, ਸੂਬੇਦਾਰ, ਕੈਪਟਨ ਰਿਟਾਇਰ ਹੋਏ ਆ, ਤੇ ਉਸ ਤੋਂ ਬਾਅਦ ਇੱਥੇ ਕੋਈ ਭਰਤੀ ਨਹੀਂ ਹੋਈ ਉਹਨਾਂ ਤੋਂ ਬਾਅਦ ਜੀ। ਨੰਬਰ 2, ਜਿਹੜਾ ਜਲ ਸਪਲਾਈ ਦਾ ਦੱਸਿਆ ਜੀ, ਉਹ ਸਾਡਾ ਪਿੰਡ Singhpura ਸਰਕਾਰ ਦੀ ਬਦੌਲਤ ਵਰਲਡ ਬੈਂਕ ਤੋਂ ਇੱਕ ਸਕੀਮ ਆਈ ਹੈ, ਜਿਸ ਦੇ ਵਿੱਚ ਅਸੀਂ 10% ਪੈਸੇ ਭਰੇ ਹਾਂ। 10% ਪੈਸੇ ਭਰ ਕੇ ਉਹ ਸਾਨੂੰ ਸਕੀਮ ਮਿਲੀ ਹੈ 32,89,000 ਦੀ। ਅਸੀਂ ਉਸ 'ਚ ਪੈਸਾ ਭਰਿਆ 3,29,000 ਰੁਪਈਏ ਅਤੇ ਉਹ ਸਾਨੂੰ ਸਕੀਮ ਮਿਲੀ ਹੈ ਪਾਣੀ ਦੀ, ਕਿਉਂਕਿ ਪਾਣੀ ਇਸ ਪਿੰਡ ਦੇ ਵਿੱਚ ਦੂਰੋਂ ਆਉਂਦਾ ਸੀ, ਪਾਣੀ ਦੀ ਸ਼ਾਰਟ ਚੱਲ ਰਹੀ ਸੀ। ਅਤੇ ਇਹ ਸਕੀਮ ਸਾਨੂੰ ਮਿਲੀ ਜੀ 2008 ਦੇ ਵਿੱਚ। 2010 ਦੇ ਵਿੱਚ ਇਹ ਸਕੀਮ ਸ਼ੁਰੂ ਹੋ ਗਈ, ਚਾਲੂ ਹੋ ਗਈ, ਜੋ ਕਿ ਸਾਡੀ 60 ਫੁੱਟ ਉਚਾਈ ਦੀ ਟੈਂਕੀ ਬਣੀ ਹੋਈ ਹੈ। ਇਸ ਦੇ ਨਾਲ ਸਾਰੇ ਘਰਾਂ ਦੇ ਵਿੱਚ ਪਾਣੀ ਜਾਂਦਾ।
ਇਹ ਸਰਦਾਰ ਗੁਰਨਾਮ ਸਿੰਘ, ਇੱਕ ਗੱਲ ਦੱਸੋ, ਜਿਵੇਂ ਤੁਸੀਂ ਟੈਂਕੀ ਦੀ ਗੱਲ ਕਰੀਏ, ਇਹ ਇੱਕ ਪਿੰਡ 'ਚ ਇੱਕੋ ਟੈਂਕੀ ਹੈ ਜਾਂ ਕਿੰਨੀਆਂ ਟੈਂਕੀਆਂ ਨੇ?
ਇੱਕੋ ਟੈਂਕੀ ਹੈ ਜੀ ਇਹ।
ਮੋਟਰਾਂ ਕਿੰਨੀਆਂ ਤੁਹਾਡੀਆਂ?
ਮੋਟਰਾਂ ਇੱਕੇ ਮੋਟਰ ਹੈ ਜੀ। ਹੁਣ ਸਾਨੂੰ ਦੂਜਾ ਟਿਊਬਵੈੱਲ ਮਿਲਿਆ ਜੀ, ਕਿਉਂਕਿ 24 ਘੰਟੇ ਦੀ ਸਪਲਾਈ ਨੂੰ ਦੇਖ ਕੇ ਆਬਾਦੀ ਵੱਧਦੀ ਜਾ ਰਹੀ ਹੈ। ਇਹ 50,000 ਲੀਟਰ ਦੀ ਟੈਂਕੀ ਹੈ ਜੀ। ਫਿਰ ਅਸੀਂ ਇਹ ਮਤਲਬ ਪਾਣੀ ਜੋ ਵੇਸਟ ਨਾ ਹੋਵੇ, ਘਰਾਂ ਦੇ ਵਿੱਚ ਮੀਟਰ ਲਗਾਏ ਹੋਏ ਆ। ਮੀਟਰਾਂ ਦੇ ਬਦੌਲਤ ਯੂਨਿਟ 2 ਰੁਪਏ ਦੇ ਵਿੱਚ 1000 ਲੀਟਰ ਪਾਣੀ ਮਿਲਦਾ ਹੈ, ਤਾਂ ਕਿ ਲੋਕ ਪਾਣੀ ਵੇਸਟ ਨਾ ਕਰ ਸਕਣ।
ਇਹ ਤੁਸੀਂ ਕਿਹਾ ਕਿ ਅਸੀਂ ਬਿੱਲ ਲਾਏ ਹੋਏ ਨੇ, ਇਹ ਲੋਕੀ ਤੁਹਾਨੂੰ ਪੈਸੇ ਦਿੰਦੇ ਨੇ, ਪੇਮੈਂਟ ਕਰਦੇ ਨੇ ਉਹਦੀ ਜੀ?
ਹਾਂਜੀ। ਪੇਮੈਂਟ ਲੋਕੀ ਸਾਡੇ ਰੀਡਿੰਗ ਲੈਂਦੇ ਆ ਜੀ 25 ਤਰੀਕ ਨੂੰ, ਅਸੀਂ 30 ਤਰੀਕ ਤੱਕ ਬਿੱਲ ਬਣਾ ਕੇ 1 ਤਰੀਕ ਨੂੰ ਅਸੀਂ ਪਹਿਲੀ ਨੂੰ ਹਰ ਘਰ ਦੇ ਵਿੱਚ ਬਿੱਲ ਪਹੁੰਚਾ ਦਿੰਦੇ ਆ ਜੀ। ਅਤੇ 1 ਤਰੀਕ ਤੋਂ 10 ਤਰੀਕ ਤੱਕ ਇਹ ਬਿੱਲ ਭਰੇ ਜਾਂਦੇ ਆ। ਜਿਹੜਾ ਬੰਦਾ ਵਿਅਕਤੀ ਕੋਈ ਵੀ 10 ਤਰੀਕ ਤੋਂ ਬਾਅਦ ਬਿੱਲ ਨਹੀਂ ਭਰਦਾ, 11 ਨੂੰ ਉਸਨੂੰ 10% ਚਾਰਜ ਲੱਗ ਜਾਂਦਾ। ਉਹ ਚਾਹੇ ਵਿਅਕਤੀ ਗਰੀਬ ਹੈ, ਚਾਹੇ ਅਮੀਰ ਹੈ, ਚਾਹੇ ਪੰਚ ਹੈ, ਚਾਹੇ ਸਰਪੰਚ ਹੈ। ਅਤੇ ਇਸ ਕਰਕੇ ਇਹ ਸਕੀਮ ਚੱਲਦੀ ਹੈ। ਇਹ ਸਕੀਮ ਨੂੰ ਦੇਖਦੇ ਹੋਏ ਸਾਨੂੰ 2014-13 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜੀ ਤੋਂ 2 ਲੱਖ ਰੁਪਏ ਦਾ ਸਾਡੀ ਕਮੇਟੀ ਨੂੰ ਅਵਾਰਡ ਮਿਲ ਚੁੱਕਿਆ ਜੀ। ਇਹ ਅਵਾਰਡ ਜਿਹੜੀ 24 ਘੰਟੇ ਦੀ ਸਪਲਾਈ ਹੈ, ਸਾਡਾ Punjab ਦਾ ਪਹਿਲਾ ਪਿੰਡ ਹੈ ਜੀ, ਇਸ ਨੂੰ ਦੇਖਦੇ ਹੋਏ ਸਾਨੂੰ ਅਵਾਰਡ ਮਿਲਿਆ ਜੀ 2 ਲੱਖ ਰੁਪਏ ਦਾ ਵਾਟਰ ਵਰਕਸ ਵਾਸਤੇ ਜੀ।
ਉਹ ਅਵਾਰਡ ਕਿਸ ਚੀਜ਼ ਦਾ ਸੀਗਾ ਜੀ ਉਹ?
ਅਤੇ ਇਸ ਨੂੰ ਦੇਖਦੇ ਹੋਏ ਫਿਰ ਸਾਨੂੰ ਸੀਵਰੇਜ ਦੀ ਸਕੀਮ ਵਰਲਡ ਬੈਂਕ ਤੋਂ ਹੀ ਮਿਲੀ ਹੈ ਜੀ, ਜੋ 1 ਕਰੋੜ 30 ਲੱਖ ਰੁਪਏ ਦੀ ਲਾਗਤ ਨਾਲ ਸਾਡੇ ਪਿੰਡ ਦੇ ਵਿੱਚ ਬਣੀ ਹੈ ਜੀ। ਅਤੇ ਸੀਵਰੇਜ ਦਾ 40 ਰੁਪਏ ਬਿੱਲ ਲੈਂਦੇ ਹੁਣ, ਪਹਿਲਾਂ ਅਸੀਂ 100 ਰੁਪਏ ਲੈਂਦੇ ਸੀਗੇ, ਫਿਰ 70 ਰੁਪਏ। ਉਸ ਸਕੀਮ ਅਸੀਂ ਤੁਹਾਨੂੰ ਦਿਖਾਵਾਂਗੇ ਤਾਂ ਕਿ ਪਤਾ ਲੱਗੇ ਪਿੰਡ ਦੇ ਵਿੱਚ ਮੱਖੀ ਮੱਛਰ ਤੋਂ ਵਿਅਕਤੀ ਰਹਿਤ ਹੈ, ਤਾਂ ਕਿ ਕਿਸੇ ਨੂੰ ਬਿਮਾਰੀ ਨਾ ਲੱਗ ਸਕੇ।
ਇੱਕ ਤੁਸੀਂ ਗੱਲ ਰੱਖੀ ਹੈ ਕਿ ਵੀ ਸਾਡੇ ਸਾਰੇ ਪਾਣੀ ਦਿੰਦੇ ਆ, ਜਿਵੇਂ ਕੋਈ ਤਕੜਾ ਆਦਮੀ ਆ, ਕੋਈ ਜ਼ਿਮੀਂਦਾਰ ਆ, ਕੋਈ ਮਾੜੂ ਬੰਦੇ ਵੀ ਹੋਣਗੇ, ਕੋਈ ਜਿਹੜਾ ਮਾੜੂ ਦਬਕਾ ਹੈ, ਗਰੀਬ ਦਬਕਾ ਜਿਹੜਾ ਹੈ, ਉਹ ਬਿੱਲ ਨਹੀਂ ਪੇ ਕਰਦਾ, ਫੇਰ ਕਿਆ ਤੁਸੀਂ ਉਹਦਾ ਕਨੈਕਸ਼ਨ ਕੱਟਦੇ ਹੋ ਜਾਂ ਕੀ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ। ਨਹੀਂ, ਬਿੱਲ ਦੇਖੋ ਜੀ, 2 ਰੁਪਏ ਦੇ ਵਿੱਚ ਜਿਹਨੂੰ 1000 ਲੀਟਰ ਪਾਣੀ ਮਿਲਦਾ ਜੀ, ਉਹ 2 ਰੁਪਏ ਕਿਉਂ ਨਹੀਂ ਭਰੇਗਾ ਜੀ?
ਮਤਲਬ ਸਾਰੇ ਤੁਹਾਡੇ ਸਾਰੇ ਭਰ ਰਹੇ ਨੇ ਇਸ ਟਾਈਮ?
ਸਾਰੇ ਬਿੱਲ ਭਰ ਰਹੇ ਜੀ। ਜੇ ਕੋਈ ਲੇਟ ਹੋ ਗਿਆ ਵਿਅਕਤੀ, ਉਹ ਦੂਜੇ ਮਹੀਨੇ ਭਰ ਦਿੰਦਾ ਜੀ। ਕੋਈ ਇਹ ਨਹੀਂ ਹੈ ਵੀ ਸਾਡੇ ਪਿੰਡ ਦਾ ਕੋਈ ਵਿਅਕਤੀ ਬਿੱਲ ਨਹੀਂ ਭਰਦਾ। ਸਾਰੇ ਇਸ ਸਕੀਮ ਦੇ ਨਾਲ ਜੁੜੇ ਹੋਏ ਆ, ਸਾਰੇ ਹੀ ਇਸ ਸਕੀਮ ਦਾ ਧਿਆਨ ਰੱਖਦੇ ਆ। ਵਾਟਰ ਵਰਕਰ ਦਾ ਜਾਂ ਕਿਤੇ ਲਾਈਨ ਰਿਪੇਅਰ ਹੋਣੀ ਹੈ ਜਾਂ ਲੀਕ ਹੋ ਗਈ ਹੈ, ਉਹ ਤੁਰੰਤ ਮੈਸੇਜ ਲਗਾਉਂਦੇ ਆ। ਅਸੀਂ ਆਪਣੇ ਲੇਬਰ ਵਾਲੇ ਭੇਜ ਕੇ ਉਹ ਲੀਕੇਜ ਠੀਕ ਕਰਾ ਦਿੰਦੇ।
ਜਿਹੜੀ ਤੁਸੀਂ ਗੱਲ ਰੱਖੀ ਹੈ ਇੱਕ ਹੁਣ ਜਿਵੇਂ ਤੁਸੀਂ ਕਿ ਹਾਂ ਵੀ ਸਾਡੇ ਅਸੀਂ ਠੀਕ ਕਰਾਉਂਦੇ ਹਾਂ, ਜੋ ਵੀ ਸਰਵਿਸ ਆਪਣੀ ਰਿਪੇਅਰ ਕਰਾਉਂਦੇ ਹੋ, ਹੁਣ ਕੁਝ ਐਸੇ ਵੀ ਹੈਗੇ ਨੇ ਤੁਹਾਡੇ ਕਿ ਜਿਹੜਾ ਪਾਣੀ ਜ਼ਿਆਦਾ ਯੂਜ਼ ਕਰਦੇ ਨੇ, ਕਿਉਂ ਇੱਕ ਆਮ ਧਾਰਨਾ ਲੋਕਾਂ ਦੀ ਕਿ ਜੇ ਪਾਣੀ ਫ੍ਰੀ ਦਾ ਮਿਲਦਾ, ਜੇ ਤੁਸੀਂ ਯੂਨਿਟ ਰੱਖੇ ਨਾ ਕਿ ਕੁਝ ਜਿਵੇਂ ਪਾਣੀ ਜ਼ਿਮੀਂਦਾਰਾਂ ਦੀ ਮੈਂ ਗੱਲ ਕਰਦਾ, ਤਾਂ ਤਕੜੇ ਬੰਦੇ ਦੀ ਗੱਲਾਂ ਕਰਦਾ ਮੈਂ, ਓਪਨਲੀ ਗੱਲ ਕਰਦਾ, ਉਹ ਅਸੀਂ ਆਮ ਦੇਖਣ ਚ ਆਇਆ, ਲੇਕਿਨ ਕੋਈ ਪਰਵਾਹ ਨਹੀਂ ਕਰਦਾ ਦੀ ਪਾਣੀ ਵੇਸਟ, ਉਹ ਤੁਸੀਂ ਕਿੱਦਾਂ ਕੰਟਰੋਲ ਕਰਦੇ ਹੋ?
ਹਾਂਜੀ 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 ਹਾਂਜੀ। ਸਾਡੇ ਜੀ ਮੀਟਰ ਲੱਗੇ ਹੋਏ ਜੀ, ਮੀਟਰ ਪਾਣੀ ਦੇ ਜੀ। ਜਿਸ ਤਰ੍ਹਾਂ ਬਿਜਲੀ ਦਾ, ਲਾਈਟ ਦਾ ਬਿੱਲ ਆਉਂਦਾ ਜੀ, ਉਸੇ ਤਰ੍ਹਾਂ ਪਾਣੀ ਦਾ ਆਉਂਦਾ ਜੀ। ਜਿਵੇਂ ਆਪਾਂ ਦੇਖਦੇ ਹਾਂ ਵੀ ਲਾਈਟ ਦਾ ਬਿੱਲ ਜ਼ਿਆਦਾ ਆਊਗਾ, 300 ਯੂਨਿਟ ਫ੍ਰੀ ਹੈ ਜੀ, ਸੁੱਚ ਬੰਦ ਕਰ ਦਿਓ। ਇਸੇ ਤਰੀਕੇ ਨਾਲ ਪਾਣੀ ਦਾ ਬਿੱਲ ਜੇ ਕਿਸੇ ਨੂੰ ਜ਼ਿਆਦਾ ਆਉਂਦਾ ਜੀ, ਉਹ ਟੂਟੀ ਪਹਿਲਾਂ ਹੀ ਬੰਦ ਕਰ ਦਿੰਦਾ ਜੀ, ਤਾਂ ਕਿ ਪਾਣੀ ਵੇਸਟ ਨਾ ਹੋਵੇ ਜੀ।
ਬਹੁਤ ਅੱਛੀ ਗੱਲ ਹੈ ਜੀ। ਇੱਕ ਤੁਸੀਂ ਹੁਣ ਗੱਲ ਜਿਵੇਂ ਸੀਵਰੇਜ ਦੀ ਗੱਲ ਕਰੀ ਹੈ, ਇਹ ਜਿਹੜਾ ਥੋੜ੍ਹਾ ਸੀਵਰੇਜ ਦਾ ਬਣਾਇਆ ਤੁਸੀਂ ਸਿਸਟਮ, ਇਹ ਕੀ ਕੋਈ ਟੋਭਾ ਬਣਾਇਆ ਹੋਇਆ ਹੈ ਜਾਂ ਕਿ ਉੱਥੇ ਕੋਈ ਕਿਸੇ ਨੇ ਆਪਣੇ ਘਰਾਂ ਘਰਾਂ 'ਚ ਜਿਵੇਂ ਪਿੰਡਾਂ 'ਚ ਬਣਾਉਂਦੇ ਨੇ, ਇੱਕ ਖੂਹ ਪੱਟ ਲੈਂਦੇ ਨੇ, ਕੀ ਸਿਸਟਮ ਹੈ ਤੁਹਾਡੇ ਸਾਰੇ ਪਿੰਡ ਦਾ?
ਹਾਂਜੀ, ਇਹ ਸੀਵਰੇਜ ਦੀਆਂ ਲਾਈਨਾਂ ਪਈਆਂ ਹੋਈਆਂ ਜੀ। ਸਾਡੇ ਜਿਹੜਾ 1 ਕਰੋੜ 30 ਲੱਖ ਦੇ ਰੁਪਏ ਦੇ ਨਾਲ ਪ੍ਰੋਜੈਕਟ ਲੱਗਿਆ ਜੀ, ਉਹ ਲਾਈਨਾਂ ਦੇ ਨਾਲ ਜਿਹੜਾ ਘਰ ਦਾ ਸੈਪਟਿਕ ਟੈਂਕ ਹੈ, ਉਹ ਤੋਂ ਬਾਹਰ ਇੱਕ ਛੋਟਾ 2x2 ਦਾ ਖੱਡਾ ਬਣਾਇਆ ਜਾਂਦਾ ਜੀ। ਉਹਦੇ ਨਾਲ ਜਿਹੜਾ ਤਰਲ ਪਦਾਰਥ ਪਾਣੀ ਹੈ ਜੀ, ਉਹਦੇ ਸੁੱਟਿਆ ਜਾਂਦਾ, ਕਿਚਨ ਦਾ, ਟੋਇਲਟ ਦਾ ਅਤੇ ਬਾਥਰੂਮ ਦਾ। ਉਹ ਸਾਰਾ ਪਾਣੀ ਇੱਥੇ ਆਉਂਦਾ ਜੀ। ਅਸੀਂ ਤੁਹਾਨੂੰ ਸੀਵਰੇਜ ਦਾ ਪਲਾਂਟ ਦਿਖਾਵਾਂਗੇ ਜੀ।
ਸਰ ਗੁਰਨਾਮ ਸਿੰਘ, ਜਿਵੇਂ ਤੁਹਾਡੀ ਪੰਚਾਇਤ ਤੁਸੀਂ ਚੁਣਦੇ ਹੋ, ਸਰਬਸੰਮਤੀ ਨਾਲ ਚੁਣਦੇ ਹੋ ਜਾਂ ਚੋਣਾਂ ਹੁੰਦੀਆਂ, ਤੁਹਾਡਾ ਕੀ ਪ੍ਰੋਸੈਸ ਕੀ ਹੈ ਤੁਹਾਡਾ, ਤੁਸੀਂ ਕਿੱਦਾਂ ਤੁਹਾਡੀਆਂ ਚੋਣਾਂ ਹੋਈਆਂ ਤੁਹਾਡੀਆਂ?
ਸਾਡੇ ਜੀ 4 ਟਰਮਾਂ ਹੋ ਗਈਆਂ ਜੀ। ਸਾਡੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਜਾ ਰਹੀ ਹੈ, ਕਿਉਂਕਿ ਸਾਡਾ ਜਿਹੜਾ ਸਾਰੇ ਮਤਲਬ ਬਰਾਦਰੀਆਂ ਜੀ ਇੱਥੇ, ਉਹ ਇਕੱਠੀਆਂ ਹੋ ਕੇ ਚੱਲਦੀਆਂ ਜੀ। ਸਾਰੇ ਪਿੰਡ ਦਾ ਇਤਿਹਾਸ ਬਹੁਤ ਵਧੀਆ ਜੀ। ਅਤੇ ਨੰਬਰ 2, ਇਸ ਪਿੰਡ 'ਤੇ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਕਿਰਪਾ ਹੈ। ਉਹਨਾਂ ਨੇ 1991 ਤੋਂ ਇਸ ਨਗਰ ਦੇ ਵਿੱਚ ਅਖੰਡ ਪਾਠਾਂ ਦੀ ਲੜੀ ਲਗਾਤਾਰ ਨਿਰੰਤਰ ਜੋ ਚੱਲ ਰਹੀ ਹੈ, ਉਹ ਲਗਾਤਾਰ ਜਾਰੀ ਹੈ। ਉਹ ਪਿੰਡ ਦੇ, ਇਲਾਕੇ ਦੇ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਲੜੀ ਚੱਲ ਰਹੀ ਹੈ। ਅਤੇ ਉੱਥੇ ਦੇਸੀ ਘਿਓ ਦਾ ਹੀ ਲੰਗਰ ਤਿਆਰ ਹੁੰਦਾ ਜੀ। ਅਤੇ ਹਰ ਸਾਲ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਦੇਸੀ ਘਿਓ ਦੀਆਂ ਜਲੇਬੀਆਂ ਦਾ, ਲੱਡੂਆਂ ਦਾ, ਦਾਲ ਸਬਜ਼ੀ, ਲੰਗਰ ਪ੍ਰਸ਼ਾਦੇ ਸੰਗਤਾਂ ਇੱਥੇ ਆ ਕੇ ਛਕਦੀਆਂ। ਅਤੇ ਕੀਰਤਨ ਦਰਬਾਰ, ਢਾਡੀ ਦਰਬਾਰ ਵੀ ਇੱਥੇ ਪਿੰਡ ਦੇ ਵਿੱਚ ਹੁੰਦੇ ਆ ਜੀ।
ਤੇ ਇਸ ਪ੍ਰੋਗਰਾਮ ਦੇ ਬਾਬਾ ਜੀ ਦੀ ਕਿਰਪਾ ਦੇ ਨਾਲੇ, ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਸ ਨਗਰ ਤੇ ਸਹਿਯੋਗ ਹੈ। ਉਹਨਾਂ ਦੀ ਕਿਰਪਾ ਦੇ ਨਾਲ ਇਹ ਮਤਲਬ ਸਹਿਮਤੀ ਹੁੰਦੀ ਹੈ ਸਾਡੇ ਪਿੰਡ ਦੇ ਵਿੱਚ, ਉਹਨਾਂ ਦੇ ਨਾਲ ਇਹ ਕਾਰਜ ਵਿਹਾਰ ਸਾਰੇ ਸੰਪੂਰਨ ਹੁੰਦੇ।
ਸਾਡੇ ਨਾਲ ਨੇ ਪਿੰਡ Singhpura ਦੇ ਸਰਪੰਚ ਸਰਦਾਰ ਕੁਲਦੀਪ ਸਿੰਘ ਜੀ। ਇਹਨਾਂ ਤੋਂ ਪੁੱਛਦੇ ਹਾਂ ਜੀ, ਇਹ ਸਰਪੰਚ ਬਣੇ ਨੇ ਇਹ ਤੇ ਸਰਪੰਚ ਇਹਨਾਂ ਨੇ ਹੁਣ ਜਿਹੜਾ ਨਵਾਂ ਇਹਨਾਂ ਦੇ ਦਿਮਾਗ 'ਚ ਕੀ ਪਲੈਨਿੰਗ ਚੱਲ ਰਹੀ ਹੈ, ਇਹਨਾਂ ਦੀ ਟੀਮ ਦਾ ਕੀ ਕੰਮ ਕਰ ਰਹੇ ਨੇ ਇਹ, ਤੇ ਇਸ ਟਾਈਮ ਜੋ ਡਿਵੈਲਪਮੈਂਟ ਕਰਨੀ ਆ ਉਹਦੇ ਬਾਰੇ ਗੱਲ ਕਰਾਂਗੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਤੁਸੀਂ ਸਰਪੰਚ ਬਣੇ, ਕਿੰਨਾ ਚਿਰ ਹੋ ਗਿਆ ਸਰਪੰਚ ਬਣੇ ਨੂੰ?
5 ਕੁ ਮਹੀਨੇ ਹੋਏ।
5 ਮਹੀਨੇ ਹੋ ਗਏ।
5 ਕੁ ਮਹੀਨੇ।
ਤੁਸੀਂ ਹੁਣ ਪਿੰਡ ਦੀ ਡਿਵੈਲਪਮੈਂਟ ਬਾਰੇ ਕੀ ਸੋਚਿਆ, ਕੀ ਪਲੈਨਿੰਗ ਹੈ ਕਿ ਵੀ ਕੀ ਕੀ ਕਰਨਾ ਤੁਸੀਂ?
ਜਿਹੜਾ ਮੈਂ ਸਰਪੰਚ ਬਣਿਆ, ਇਹ ਪਿੰਡ ਦੀ ਡਿਵੈਲਪਮੈਂਟ ਕਰਨ ਵਾਸਤੇ ਹੀ ਬਣਿਆ ਔਰ ਇਹ ਮੈਂ ਕਰਾਂਗਾ, ਕਰਵਾਵਾਂਗਾ ਵੀ, ਕਰਾਂਗਾ ਵੀ।
ਜੀ ਜੀ।
ਸਾਨੂੰ ਵੱਧ ਤੋਂ ਵੱਧ ਲੋੜ ਹੈ ਸਰਕਾਰ ਦੀ।
ਜੀ।
ਜਿੰਨੀ ਕੁ ਸਾਨੂੰ ਗ੍ਰਾਂਟਾਂ ਦੇਣਗੇ, ਅਸੀਂ ਪੂਰੇ ਤਨਦੇਹੀ ਦੇ ਨਾਲ ਬਿਨਾਂ ਕਿਸੇ ਵੀ ਹੋਰ ਚੀਜ਼ ਤੋਂ ਉਹ ਖਰਚ ਕਰਾਂਗੇ। ਹੁਣ ਵੀ ਸਾਡੇ ਕੋਲ ਪੈਸੇ ਪਏ ਹੈ।
ਜੀ।
ਅਸੀਂ ਦੋ ਨਾਲੇ ਬਣਾਉਣੇ ਹੈ ਗੰਦੇ ਪਾਣੀ ਦੇ।
ਜੀ ਜੀ।
ਉਹ ਨਾਲੇ ਬਣਾਉਣੇ, ਨਾਲੇ ਨਾਲ ਸਾਫ਼ ਸਫਾਈਆ ਹੋ ਜਾਊਗਾ।
ਜੀ।
ਇਸ ਤੋਂ ਬਾਅਦ ਸਾਡਾ ਜਿਹੜਾ ਪਿੰਡ ਹੈ, ਜਿਸ ਤਰ੍ਹਾਂ ਗੁਰਨਾਮ ਸਿੰਘ ਨੇ ਦੱਸਿਆ ਹੈ ਵੀ ਇੱਥੇ ਪੰਡਿਤ ਜਵਾਹਰ ਲਾਲ ਨਹਿਰੂ ਆਏ ਸੀ, ਪਰ ਨਹਿਰੂ ਆਉਣ ਕਾਰਨ ਸਾਡੇ ਪਿੰਡ ਦਾ ਸੁਧਾਰ ਬਹੁਤ ਹੋਇਆ ਹੈ।
ਜੀ। ਜੀ ਜੀ। ਜੀ ਜੀ।
ਦੇਖੋ, ਜੇ ਮੈਂ ਤੁਹਾਨੂੰ ਦੱਸਾਂ ਕਿ ਇੱਥੇ ਡਿਸਪੈਂਸਰੀ ਸਾਡੇ ਪਿੰਡ ਬਣੀ ਹੋਈ ਹੈ, ਡਾਕਟਰ ਆਉਂਦਾ ਹੈ, ਹੋਰ ਨਰਸਾਂ ਆਉਂਦੀਆਂ।
ਜੀ। ਜੀ।
ਇਸ ਤੋਂ ਬਾਅਦ ਸੀਨੀਅਰ ਸੈਕੰਡਰੀ ਸਕੂਲ ਹੈ ਸਾਡੇ ਪਿੰਡ।
ਜੀ।
ਇਸ ਤੋਂ ਬਾਅਦ ਡੰਗਰਾਂ ਦਾ ਹਸਪਤਾਲ ਹੈ, ਲਾਇਬ੍ਰੇਰੀ ਹੈ ਜੋ ਪੰਡਿਤ ਜਵਾਹਰ ਲਾਲ ਨਹਿਰੂ ਦੇ ਟਾਈਮ ਦੀ ਸੀ।
ਜੀ। ਜੀ। ਜੀ।
ਹਾਂਜੀ, ਯਾਨੀ ਸਹੂਲਤਾਂ ਸਾਡੇ ਸ਼ਹਿਰ ਨਾਲੋਂ ਵੀ ਵੱਧ ਹੈ।
ਤੇ ਸ਼ਾਮਲਾਟ ਜਗ੍ਹਾ ਹੈ ਤੁਹਾਡੇ ਇੱਥੇ, ਜ਼ਮੀਨ ਹੈ ਤੁਹਾਡੇ ਕੋਲ?
ਸ਼ਾਮਲਾਟ ਜਿਹੜੀ ਦਿੱਤੀ ਪੰਚੀਤ ਸਿੰਘ ਨੇ ਜ਼ਮੀਨ ਸੀ, ਉਹ ਪਿੰਡ ਦੇ ਗਰਾਊਂਡ ਵਾਸਤੇ ਦੇ ਦਿੱਤੀ।
ਜੀ।
ਆਹ ਜਿਹੜਾ ਇਹ ਵੀ ਸ਼ਾਮਲਾਟ 'ਚ ਪਿਆ ਹੋਇਆ ਸਾਰਾ ਹੀ।
ਮਤਲਬ ਉਹਦਾ ਕੋਈ ਥੋੜ੍ਹਾ ਆਮਦਨ ਆ ਰਹੀ ਹੈ ਜਾਂ ਨਹੀਂ ਆ ਰਹੀ?
ਕੋਈ ਆਮਦਨ ਨਹੀਂ ਸਾਨੂੰ।
ਕੋਈ ਆਮਦਨ ਨਹੀਂ ਆ ਰਹੀ।
ਹਾਂਜੀ।
ਤੇ ਹੋਰ ਤੁਹਾਡੇ ਹੁਣ ਜਿਵੇਂ ਗਰਾਊਂਡ ਹੈ ਤੁਹਾਡੇ, ਇਹ ਗਰਾਊਂਡ ਦੀ ਮੇਨਟੇਨੈਂਸ ਕੌਣ ਕਰਦਾ?
ਹਾਂਜੀ।
ਤੁਹਾਡਾ ਪਿੰਡ ਦੇ ਹੀ ਕਰਦੇ ਨੇ ਜਾਂ ਕੋਈ ਇੱਥੇ ਦੀ ਕੋਈ ਸੰਸਥਾ ਹੈ? ਕੋਈ
ਦੇਖੋ, ਜੋ ਸਾਡੇ ਕਿਤੇ ਨਾ ਆਪਣੇ ਫੁੱਟਬਾਲ ਦਾ ਕਲੱਬ ਬਣੇ ਹੋਏ ਆ, ਉਹ ਸ਼ਾਮ ਨੂੰ ਖੇਡਦੇ ਆ।
ਕਲੱਬ ਬਣਿਆ ਹੋਇਆ? ਜੀ ਜੀ ਜੀ।
ਹਾਂਜੀ, ਅਤੇ ਇਹ ਜਿਹੜਾ ਹੈ ਇਸ ਸਕੂਲ ਨੂੰ ਦਿੱਤਾ ਹੋਇਆ ਜਗ੍ਹਾ।
ਸਕੂਲ ਨੂੰ ਦਿੱਤਾ, ਉਹਦੀ ਮੇਨਟੇਨੈਂਸ ਉਹ ਕਰਦਾ?
ਔਰ ਹਾਂ, ਹੋਰ ਵੀ 4.5 ਕਿੱਲੇ ਹੋਰ ਵੀ ਦਿੱਤੇ ਹੋਏ ਨੇ ਸਕੂਲ ਨੂੰ, ਜੈਲਦਾਰ, ਬੜੇ ਜੈਲਦਾਰ ਸਾਹਿਬ ਨੇ।
ਜੀ ਜੀ, ਠੀਕ ਹੈ।
ਹਾਂਜੀ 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 ਹਾਂਜੀ।
ਸੋ ਮਿਹਰਬਾਨੀ ਸਾਡੀ ਸਰਪੰਚ ਸਾਹਿਬ, ਤੁਸੀਂ ਗੱਲ ਕੀਤੀ ਸਾਡੇ ਨਾਲ। ਸਾਡੇ ਨਾਲ ਪਿੰਡ Singhpura ਦੇ ਜੀ ਜਿਹੜੀ ਪੰਚਾਇਤ ਆ ਉਹਦੇ ਪੰਚ ਨੇ ਜੀ ਸਰਦਾਰ ਦੀਪ ਸਿੰਘ ਜੀ, ਇਹ ਸੋਢੀ ਪਾਲ ਸਿੰਘ ਜੀ। ਇਹਨਾਂ ਤੋਂ ਪੁੱਛਦੇ ਆ ਕਿ ਤੁਸੀਂ ਆ ਜਿਹੜੀ ਤੁਹਾਡੀ ਆ ਕਮੇਟੀ ਵੀ ਬਣੀ ਹੈ, ਇਹ ਤੁਸੀਂ ਕਿਹੜੇ ਹਿਸਾਬ ਨਾਲ ਕਮੇਟੀ ਬਣਾਈ? ਦੀਪ ਸਿੰਘ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਤੁਸੀਂ ਜਿਹੜੀ ਬਣਾਈ ਹੈ ਕਮੇਟੀ ਬਣਾਈ ਹੈ, ਕਮੇਟੀ ਤੁਸੀਂ ਕਿਸ ਤਰ੍ਹਾਂ ਬਣਾਈ ਹੈ? ਇੱਕ ਤਾਂ ਤੁਸੀਂ ਆਪਣੀ ਪੰਚਾਇਤ ਹੋ ਗਈ ਤੁਹਾਡੀ, ਇੱਕ ਤੁਹਾਡੀ ਕੋਈ ਹੋਰ ਕਮੇਟੀ ਹੋਣੀ ਹੈ।
ਹਾਂਜੀ, ਇਹ ਸਾਰਾ ਸਾਡੀ ਕਮੇਟੀ ਬਣਦੀ ਹੈ ਜੀ, ਜਿਹੜੀ ਨਵੀਂ ਪੰਚਾਇਤ ਬਣਦੀ ਹੈ ਹਰ ਸਾਲ, ਉਸ ਵਿੱਚੋਂ ਬੰਦੇ ਚੁਣੇ ਜਾਂਦੇ ਆ ਅਤੇ ਹੋਰ ਇੱਕ ਇੱਕ ਪੰਚ ਦੇ ਨਾਲ ਇੱਕ ਇੱਕ ਬੰਦਾ ਪਿੰਡ ਦਾ ਲੈਂਦੇ ਆ ਜੀ ਅਸੀਂ।
ਜੀ।
ਅਤੇ ਇਹ ਸਾਡੇ ਚੇਅਰਮੈਨ ਸਾਹਿਬ ਹੈ ਜੀ, ਸਰਪੰਚ ਸਾਹਿਬ ਅਤੇ ਮੈਂਬਰ ਹੈ ਸਾਰੇ।
ਜੀ। ਜੀ।
ਇਹ ਸਾਰੇ ਮੈਂਬਰ ਫਿਰ ਰਲ ਕੇ ਇੱਥੇ ਬੈਠ ਕੇ ਕਮੇਟੀ ਬਣਾਉਂਦੇ ਆ। ਉਸ ਤੋਂ ਬਾਅਦ ਜੋ ਵੀ ਕੰਮ ਹੁੰਦਾ ਹੈ ਜੀ ਟੈਂਕੀ ਦਾ, ਉਹ ਕੰਮ ਅਸੀਂ ਕਮੇਟੀ ਦੇ ਥਰੂ ਹੀ ਚਲਾਉਂਦੇ ਆ ਜੀ। ਕਮੇਟੀ ਦੇ ਨਾਲ ਇਹ ਪਾਣੀ ਦੀ ਆਪਣਾ ਜਲ ਸਪਲਾਈ ਚੱਲਦੀ ਹੈ ਜੀ।
ਇਹ ਕਮੇਟੀ ਦੇ ਕਿੰਨੇ ਮੈਂਬਰ, ਕਿੰਨੇ ਤੁਹਾਡੇ ਕਮੇਟੀ ਦੇ?
18 ਮੈਂਬਰ ਹੈ ਜੀ, ਵਿੱਚੇ ਪੰਚਾਇਤ ਮੈਂਬਰ ਤੇ ਕਮੇਟੀ ਮੈਂਬਰ।
ਤੇ ਸਾਰੇ ਪਿੰਡ ਦੇ, ਮਤਲਬ ਇੱਕੋ ਪਿੰਡ ਦੇ ਹੋਣਗੇ?
ਹਾਂਜੀ, ਪਿੰਡ ਦੇ ਜੀ, ਸਾਰੇ ਪਿੰਡ ਦੇ ਜੀ ਮੈਂਬਰ।
ਸਾਰੇ ਪਿੰਡ ਦੇ। ਤੇ ਹੁਣ ਤੁਹਾਡੀ ਕੀ ਪਲੈਨਿੰਗ ਕੀ ਆ ਤੁਹਾਡੀ, ਕੀ ਅੱਗੇ ਤੁਸੀਂ ਸੜਕਾਂ ਜਾਂ ਕੋਈ ਹੋਰ ਕੋਈ ਤੁਹਾਡਾ ਕੀ ਪਲੈਨਿੰਗ ਕੀ ਆ?
ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਵਧੀਆ ਕਰਕੇ ਬਣਾਵਾਂਗੇ ਇਹਨੂੰ। ਟੈਂਕੀ ਦੇ ਨਾਲ ਨਾਲ ਜੋ ਸੜਕ ਜਾਂਦੀ ਹੈ, ਇਹਦੇ ਆਲੇ ਦੁਆਲੇ ਬੂਟੇ ਲਾਵਾਂਗੇ ਤੇ ਹੋਰ ਸਾਫ਼ ਸੁਥਰਾ ਬਣਾਵਾਂਗੇ ਜੀ ਇਹਨੂੰ ਵੱਧ ਤੋਂ ਵੱਧ ਜੀ।
ਧੰਨਵਾਦ ਜੀ। ਸੋ ਇਹ ਸਨ ਦੀਪ ਸਿੰਘ ਜੀ। ਹੁਣ ਤੁਹਾਡੇ ਨਾਲ ਇੱਕ ਇਹਨਾਂ ਦਾ ਜਿਹੜੀ ਬਣਾਇਆ ਨਾ ਜੀ ਸੀਵਰੇਜ ਦਾ ਸਿਸਟਮ, ਤੁਹਾਨੂੰ ਉਹ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਜੀ, ਇਹਨਾਂ ਨੇ ਇੱਕ ਸਿਸਟਮ ਬਣਾਇਆ। ਸਿਸਟਮ ਕੀ ਹੈ ਇਹ? ਇਹ ਸਾਰਾ ਪਿੰਡ ਦਾ ਪਾਣੀ ਪਹਿਲਾਂ ਇਹਦੇ ਵਿੱਚ ਆਉਂਦਾ ਜੀ। ਇਹ ਪਿੰਡ ਤੋਂ ਬਾਅਦ ਪਾਣੀ ਆ ਕੇ ਫਿਰ ਅੱਗੇ ਜਾਂਦਾ ਹੈ। ਇਹ ਸਭ ਗੁਰਨਾਮ ਸਿੰਘ, ਇਹ ਸਾਰਾ ਪਾਣੀ ਤੁਹਾਡਾ ਪਿੰਡ ਦਾ ਪਹਿਲਾਂ ਇੱਥੇ ਉਰੇ ਆਉਂਦਾ ਪਹਿਲਾਂ ਸੀਵਰੇਜ ਦਾ? ਆ ਜਾਓ
ਹਾਂਜੀ, ਇਹ ਜਿਹੜਾ ਸਾਰਾ ਪਾਣੀ ਹੈ ਜੀ ਪਿੰਡ ਦਾ ਜੀ, ਉਹ ਇਸ ਖੂਹ ਦੇ ਵਿੱਚ ਆਉਂਦਾ ਜੀ।
ਅੱਗੇ ਆ ਜਾਓ
ਇਹ 20 ਫੁੱਟ ਡੂੰਘਾ ਖੂਹ ਹੈ ਜੀ।
ਜੀ।
ਇੱਥੋਂ ਫਿਰ ਇਹ ਮੋਟਰ ਚੱਲਦੀ ਹੈ ਜੀ।
ਜੀ।
ਮੋਟਰ ਚੱਲ ਕੇ ਪਾਣੀ ਇਹ ਪੌਂਡ ਦੇ ਵਿੱਚ ਆਉਂਦਾ ਜੀ ਬਾਹਰ ਜੀ।
ਇਹਦੇ ਵਿੱਚ
ਇਹ ਪਾਣੀ ਚੱਲ ਰਹੀ ਜੀ ਮੋਟਰ ਜੀ।
ਜੀ।
ਇਹ ਸਾਰਾ ਗੰਦਾ ਪਾਣੀ ਹੈ ਜੀ ਪਿੰਡ ਦਾ ਜੀ।
ਜੀ।
ਇਹ ਤੋਂ ਬਾਅਦ ਇਹ ਪੌਂਡ 'ਚ ਹੁੰਦਾ ਹੋਇਆ ਜੀ ਪਾਣੀ ਇਹ ਇੱਥੇ ਆਉਂਦਾ ਜੀ।
ਅੱਛਾ ਜੀ।
ਇਹ ਵੱਡਾ ਪੌਂਡ ਹੈ ਜੀ ਇੱਕ।
ਇਹ ਕੀ ਹੈ ਕਿ ਘਾਹ ਜੀ ਕੀ ਹੈ, ਕੀ ਚੀਜ਼ ਹੈ?
ਇਹ ਜਿਹੜਾ ਘਾਹ ਲਾਇਆ ਜੀ, ਇਹ ਇਜ਼ਰਾਈਲ ਦਾ ਪੌਦਾ ਜੀ, ਇਸ ਦਾ ਨਾਮ ਹੈ ਟਾਈਫਾ ਪਲਾਂਟ।
ਹਾਂ ਜੀ।
ਇਹ ਅੰਗਰੇਜ਼ਾਂ ਵੱਲੋਂ ਲਗਾਇਆ ਗਿਆ ਜੀ ਇੱਥੇ ਜੀ।
ਜੀ।
ਇਸ ਦੀ ਜਿਹੜੀ ਕੀਮਤ ਹੈ 60 ਲੱਖ ਰੁਪਏ ਦੀ ਕੀਮਤ ਹੈ ਜੀ।
ਇਹ ਜਿਹੜੀ ਆਪਾਂ ਲਾਇਆ ਹੋਇਆ ਇਹਦੇ ਵਿੱਚ ਆਹ ਜੋ।
ਇਹ ਹਾਂਜੀ, ਇਹ Punjab ਦਾ ਜਿਹੜਾ ਪਹਿਲਾ ਪਿੰਡ ਹੈ ਜਿਹਦੇ ਵਿੱਚ ਸੀਵਰੇਜ ਨੂੰ ਸਫਾਈ ਪਾਣੀ ਨੂੰ ਕਰਨ ਲਈ ਟਾਈਫਾ ਪਲਾਂਟ ਲਗਾਇਆ ਗਿਆ ਜੀ।
ਅੱਛਾ ਜੀ। ਇਹ ਹੁਣ ਪਾਣੀ ਸਾਰਾ ਇੱਥੋਂ ਜਿਹੜਾ ਆ ਗਿਆ, ਇਹਦੇ ਵਿੱਚ ਸਟੋਰ ਹੋਏਗਾ ਪਾਣੀ ਤੁਹਾਡਾ ਸਾਰਾ?
ਹਾਂਜੀ, ਇਹ ਪਾਣੀ ਇਹ 'ਚ ਸਟੋਰ ਹੋਏਗਾ ਜੀ। ਉਸ ਤੋਂ ਬਾਅਦ ਅੱਗੇ ਜਾ ਕੇ ਦਿਖਾਉਂਦੇ ਹਾਂ ਜੀ ਤੁਹਾਨੂੰ, ਇਹ ਪਾਣੀ ਦੂਜੇ ਪੌਂਡ ਦੇ ਵਿੱਚ ਜਾਏਗਾ ਜੀ।
ਠੀਕ ਹੈ ਜੀ, ਠੀਕ।
ਇਹ
ਤੇ ਸਰ ਗੁਰਨਾਮ ਸਿੰਘ ਜੀ, ਇਹ ਪਾਈਪ ਲੱਗਿਆ, ਉਹਦਾ ਜਿਹੜਾ ਪਾਣੀ ਆ ਰਿਹਾ ਸੀਗਾ, ਇਹ ਪਾਣੀ ਫਿਰ ਇਹਦੇ ਵਿੱਚੋਂ ਨਿਕਲਦਾ ਜੀ ਇਹ?
ਹਾਂਜੀ ਹਾਂਜੀ ਹਾਂਜੀ, ਜਿਹੜਾ ਪਾਣੀ ਉੱਥੋਂ ਆ ਰਿਹਾ ਜੀ, ਇਸ ਪਾਈਪ ਦੇ ਨਾਲ ਹੋ ਕੇ ਇਹ ਦੂਜੇ ਪੌਂਡ 'ਚ ਜਾ ਰਿਹਾ ਜੀ।
ਜੀ।
ਹਾਂਜੀ, ਅੱਗੇ ਅੱਗੇ
ਜਿਹੜਾ ਪਾਣੀ ਆ ਰਿਹਾ, ਇਹਦੀ ਡੈਪਥ ਕਿੰਨੀ, ਡੂੰਘਾ ਕਿੰਨਾ ਇਹ?
ਇਹ 8 ਫੁੱਟ ਡੂੰਘਾ ਜੀ। ਇਹ ਇਜ਼ਰਾਈਲ ਦਾ ਪੌਦਾ ਜੀ, ਇਹ ਟਰੇ ਦੇ ਵਿੱਚ ਲਗਾਇਆ, ਜਿਵੇਂ ਕਿ ਜੀਰੀ ਦਾ ਪੌਦਾ ਲਗਾਉਂਦੇ ਜੀ ਉਸ ਤਰੀਕੇ ਨਾਲ ਹੈ।
ਓਕੇ ਜੀ।
ਇਸ ਦੀਆਂ ਜੜ੍ਹਾਂ ਜਿਹੜੀਆਂ ਉਹ ਪਾਣੀ ਨੂੰ ਸਫਾਈ ਕਰਦੀਆਂ ਜੀ। ਇਹਦੀ ਜਿਹੜੀ ODF ਹੈ ਉਹ ਘਟਾ ਦਿੰਦੀ ਹੈ ਜੀ।
ਜੀ।
ਇਹ ਪਾਣੀ ਅਗਲੇ ਪੌਂਡ 'ਚ ਜਾਂਦਾ ਜੀ, ਉਹ ਤੁਹਾਨੂੰ ਦਿਖਾ ਰਹੇ ਹਾਂ।
ਜਿਹੜਾ ਅੱਗੇ ਸਟੋਰ ਉਹ ਹੁੰਦਾ ਪਾਣੀ।
ਹਾਂਜੀ ਹਾਂਜੀ
ਇਹ ਸਰ ਗੁਰਨਾਮ ਸਿੰਘ ਜੀ, ਇਹ ਪ੍ਰੋਸੈਸ ਬਣਾਇਆ ਆਪਾਂ ਪਿੱਛੇ ਦੇਖਿਆ ਥੋੜਾ ਪ੍ਰੋਸੈਸ।
ਹਾਂਜੀ ਹਾਂਜੀ
ਇਹ ਪਾਈਪ ਦੇ ਵਿੱਚ ਪਾਣੀ ਫਿਰ ਇੱਥੇ ਆਂਦਾ ਗਿਰਦਾ ਇਹ
ਹਾਂਜੀ ਹਾਂਜੀ, ਉਹ ਪੌਂਡ ਤੋਂ, ਪਹਿਲੇ ਪੌਂਡ ਤੋਂ ਇਹ ਦੂਜੇ ਪੌਂਡ ਦੇ ਵਿੱਚ ਪਾਣੀ ਆਉਂਦਾ ਜੀ ਇਸ ਪਾਈਪ ਦੇ ਨਾਲ ਜੀ।
ਜੀ।
ਇਸ ਪਾਈਪ ਤੋਂ ਬਾਅਦ ਉਹ ਅੱਗੇ ਜੀ ਪਾਈਪ ਲੱਗੀ ਜੀ, ਉਹ ਤੀਸਰੇ ਫਿਰ ਪੌਂਡ ਦੇ ਵਿੱਚ ਪਾਣੀ ਆਉਂਦਾ ਜੀ।
ਹਾਂਜੀ, ਇੱਥੋਂ ਨਿਕਲ ਕੇ ਫਿਰ ਦੂਜੇ ਚ ਆਂਦਾ ਇਹ।
ਹਾਂਜੀ, ਹੁਣ
ਆ ਮੈਂ ਕੈਮਰਾਮੈਨ ਨੂੰ ਕਹੂੰਗਾ ਜੀ, ਕੈਮਰਾਮੈਨ ਸਾਹਿਬ ਆ ਦਿਖਾਓ ਜਰਾ ਆਪਣਾ ਇਹਨਾਂ ਦਾ ਪ੍ਰੋਸੈਸ ਜਿਹੜਾ ਚੱਲ ਰਿਹਾ ਸਾਰਾ। ਬੋਲੀ ਚਲੋ।
ਇਹ ਅਸੀਂ ਇਸ ਪੌਂਡ ਦੀ ਜੋ ਤੀਜਾ ਪੌਂਡ ਹੈ ਜੀ ਸਾਡਾ, ਅਸੀਂ ਇਹਦੀ ਰਿਪੇਅਰ ਕਰਾ ਰਹੇ ਹਾਂ, ਜੋ ਉਹਦਾ ਮਲਬਾ ਜਾਂ ਕੋਈ ਹੋਰ ਹੈ ਇਹਦੇ 'ਚ ਸਫਾਈ ਕਰਾ ਰਹੇ ਹਾਂ ਜੀ, ਤਾਂ ਕਿ ਕੋਈ ਪਾਣੀ ਦੇ ਵਿੱਚ ਪਰੇਸ਼ਾਨੀ ਨਾ ਆਵੇ ਜੀ।
ਹਾਂਜੀ ਜੀ।
ਇੱਕ ਆ ਤੁਸੀਂ ਰਿਪੇਅਰ ਵੀ ਕਰਾ ਰਹੇ ਹੋ, ਇਹ ਰਿਪੇਅਰ ਕੀ ਟੁੱਟ ਗਿਆ ਸੀ ਜਾਂ ਕੀ ਚੱਕਰ?
ਹਾਂਜੀ, ਇਹ ਥੋੜ੍ਹਾ ਜਿਹਾ ਪਿੱਛੇ ਜੇ ਬਰਸਾਤ ਆਉਣ ਕਾਰਨ ਇਹ ਥੋੜ੍ਹਾ ਟੁੱਟ ਗਿਆ ਸੀਗਾ ਜੀ। ਇਹਦੀ ਆਹ ਵੀ ਰਿਪੇਅਰ ਕਰਾਈ ਹੈ ਜੀ ਇੱਧਰ ਜੀ, ਅਤੇ ਉਹ ਪਿੱਛੇ ਵੀ ਰਿਪੇਅਰ ਚੱਲ ਰਹੀ, ਆਹ ਵੀ ਨਵੀਂ ਰਿਪੇਅਰ ਕਰੀ ਹੈ ਜੀ ਇਸ ਤੋਂ।
ਜੀ ਜੀ। ਹੁਣ ਜਿਹੜਾ ਇਹਦਾ ਉਰੇ ਜਿਹੜਾ ਪਾਣੀ ਇਹ ਇੱਥੋਂ ਸਾਫ਼ ਹੋ ਗਿਆ, ਇਹਦੇ ਵਿੱਚ ਪਾਣੀ ਗਿਰਦਾ
ਹਾਂਜੀ, ਇਹ ਸਾਫ਼ ਹੋ ਕੇ ਪਾਣੀ ਇਹਦੇ 'ਚ ਗਿਰੇਗਾ ਜੀ।
ਜੀ।
ਇਸ ਤੋਂ ਬਾਅਦ ਸਾਡੇ ਅੱਗੇ ਕੱਚਾ ਪੌਂਡ ਹੈ ਜੀ।
ਜੀ
ਇਹ ਪਾਣੀ ਬਿਲਕੁਲ ਸਫਾਈ ਵਾਲਾ ਜੀ, ਜਿਹੜਾ ਕੱਚੇ ਪੌਂਡ ਦੇ ਵਿੱਚ ਹੈ ਜੀ ਉਹ
ਜੀ। ਤੇ ਉਹ ਪਿੱਛੇ ਬੈਕ ਤੇ ਜਿਹੜਾ ਪਾਣੀ ਨਜ਼ਰ ਆ ਰਿਹਾ, ਉਹ ਪਾਣੀ ਫਿਰ ਤੁਸੀਂ ਇੱਥੋਂ ਹੀ ਹੋ ਜੇ ਸਾਫ਼ ਹੋ ਕੇ ਜਾਂਦਾ ਪਾਣੀ
ਹਾਂਜੀ, ਇੱਥੋਂ ਸਾਫ਼ ਹੋ ਕੇ ਜਾਂਦਾ ਜੀ।
ਜੀ।
ਉਹ ਫਿਰ ਅਸੀਂ ਆਪਣੇ ਜ਼ਿਮੀਂਦਾਰ ਭਰਾ ਹੈ ਜੋ ਫਸਲਾਂ ਨੂੰ ਲਗਾਉਣ ਲਈ ਉਹ ਪਾਣੀ ਵਰਤਿਆ ਜਾਂਦਾ ਜੀ, ਉਹਦਾ ਕੋਈ ਚਾਰਜ ਨਹੀਂ ਕਰਦੇ।
ਜੀ, ਉਹਦਾ ਕੋਈ ਚਾਰਜ ਨਹੀਂ ਕਰਦੇ। ਸੋ ਦੇਖੋ ਸਾਹਿਬ ਗੁਰਨਾਮ ਸਿੰਘ ਜੀ ਨੇ ਕਿਸ ਤਰ੍ਹਾਂ ਸੀਵਰੇਜ ਸਿਸਟਮ ਸਮਝਾਇਆ। ਇਹ ਪਿੰਡ Singhpura ਚ ਆਏ ਆ, ਦੇਖਿਆ, ਤੁਹਾਨੂੰ ਸਾਰਾ ਕੁਝ ਦਿਖਾਇਆ। ਪਿੰਡ ਬਹੁਤ ਅੱਛੇ ਡਿਵੈਲਪਮੈਂਟ ਹੋਏ ਨੇ ਸਾਰੇ Punjab 'ਚ। ਕਈ ਪਿੰਡ ਐਸੇ ਨੇ ਜਿੱਥੇ ਬਹੁਤ ਡਿਵੈਲਪਮੈਂਟ ਹੋਈ ਹੈ, ਲੇਕਿਨ ਇਹ ਪਿੰਡ ਦੀ ਜਿਹੜੀ ਡਿਵੈਲਪਮੈਂਟ ਹੈ ਅਲੱਗ ਤਰ੍ਹਾਂ ਦੀ ਹੈ। ਸੋ ਆਹ ਤੁਹਾਨੂੰ ਸਾਰੇ ਪਿੰਡ ਦਾ ਤੁਹਾਨੂੰ ਦਿਖਾਇਆ ਇੱਕ ਜੋ ਇੱਥੇ ਦਾ ਨਵਾਂ ਸਿਸਟਮ ਬਣਾਇਆ, ਸੀਵਰੇਜ ਸਿਸਟਮ ਬਣਾਇਆ। ਨਹੀਂ ਤਾਂ ਆਪਾਂ ਆਮ ਦੇਖਦੇ ਹਾਂ ਕਿ ਪਿੰਡਾਂ 'ਚ ਟੋਭੇ ਹੱਥੇ ਵੀ ਟੋਭੇ ਹੈਗੇ ਨੇ, ਲੇਕਿਨ ਇਹਨਾਂ ਨੇ ਸਿਸਟਮ ਬਣਾਤਾ ਇੱਕ ਸਾਫ਼ ਸੁਥਰਾ ਬਣਾਇਆ Singhpura ਨੂੰ। ਸੋ ਸਾਹਿਬ ਗੁਰਨਾਮ ਸਿੰਘ ਜੀ ਨੂੰ, ਤੁਹਾਡੀ ਸਾਰੀ ਸਰਪੰਚ ਸਾਹਿਬ ਨੂੰ, ਤੁਹਾਡੀ ਸਮੁੱਚੀ ਟੀਮ ਨੂੰ ਸਾਰਿਆਂ ਦਾ ਧੰਨਵਾਦ ਜੀ।